ਅੱਜ ਇੱਕ ਬਹੁਤ ਵੱਡਾ, ਜਿਹਨੂੰ ਕਹਿ ਲਓ ਵੀ ਖੁਸ਼ੀ ਦਾ ਫੈਸਲਾ, ਜਿਹੜਾ ਤੁਹਾਡੇ ਮਾਧਿਅਮ ਦੇ ਰਾ- ਰਾਹੀਂ ਮੈਂ ਪੰਜਾਬ ਦੇ ਸਾਢੇ ਤਿੰਨ ਕਰੋੜ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਕਿ ਵੀਹ ਦੋ ਦੋ ਹਜ਼ਾਰ ਪੱਚੀ ਨੂੰ ਸਾਡੀ ਕੈਬਨਿਟ ਦੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਪੈਡੀ ਸਟ੍ਰਾਅ ਬਾਲਣ ਆਧਾਰਿਤ ਬੋਇਲਰ ਨੇ ਜਿਹੜੇ ਸਥਾਪਿਤ ਕਰਨ ਵਾਲੀਆਂ ਇਕਾਈਆਂ ਨੂੰ ਪੂੰਜੀ ਸਬਸਿਡੀ ਦੇਣ ਦੇ ਲਈ ਇਹਦੇ 'ਚ ਪਾਸ ਕਰ ਦਿੱਤਾ ਗਿਆ ਸੀਗਾ। ਇਹ ਜਿਹੜੀ ਸਬਸਿਡੀ ਹੈ, ਸੱਠ ਕਰੋੜ ਰੁਪਏ ਦੀ ਸਬਸਿਡੀ, ਸੱਠ ਕਰੋੜ ਰੁਪਏ ਦੀ ਪੈਡੀ ਸਟ੍ਰਾਅ ਬਾਲਣ ਆਧਾਰਿਤ, ਜਿਹਨੂੰ ਪਰਾਲੀ ਕਹਿੰਦੇ ਆ, ਪਰਾਲੀ ਤੇ ਆਧਾਰਿਤ ਜਿਹੜੇ ਬੋਇਲਰ ਚੱਲਣਗੇ, ਉਹਨਾਂ ਨੂੰ ਸਥਾਪਿਤ ਕਰਨ ਵਾਲੀਆਂ ਇਕਾਈਆਂ ਨੂੰ ਸਬਸਿਡੀ ਦਿੱਤੀ ਜਾਊਗੀ, ਜਿਹੜੀ ਕਿ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ। ਇਹਦਾ ਫਾਇਦਾ ਕੀ ਹੋਊਗਾ? ਹੁਣ ਬਹੁਤ ਧਿਆਨ ਨਾਲ ਸੁਣਨ ਵਾਲੀ ਗੱਲ ਹੈ।